ਸਾਰੇ ਕਿਸਾਨ ਭਰਾਵਾਂ ਨੂੰ, ਸਾਰੇ ਹੀ ਜ਼ਿਮੀਂਦਾਰ ਭਰਾਵਾਂ ਨੂੰ ਤਾਂ ਬਾਈ ਤੁਹਾਡਾ ਸਵਾਗਤ ਆ ਫਿਰ ਤੋਂ Nambardar Dairy Farm ਤੇ। ਤਾਂ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕੀਤੀ ਹੈਗੀ ਤੇ ਪਿੰਡ ਦੇ ਤੁਹਾਨੂੰ ਸਾਰਾ ਕੁਝ ਬਾਈ ਤੋਂ ਜਾਣਕਾਰੀ ਦਵਾਵਾਂਗੇ। ਤੁਹਾਨੂੰ ਪਹਿਲਾਂ ਇੱਕ ਬੇਨਤੀ ਕੀਤੀ ਜਾਂਦੀ ਹੈ ਕਿ ਸਾਡੇ ਚੈਨਲ Nambardar Dairy Farm ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰਨਾ ਤਾਂ ਕਿ ਇਸ ਤਰ੍ਹਾਂ ਦੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤਾਂ ਵੀਡੀਓ ਨੰਬਰ ਆ ਵੀ 9417950102, ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਸਾਡੇ ਨਾਲ ਸੰਪਰਕ ਕਰ ਲਿਓ। ਤਾਂ ਤੁਹਾਨੂੰ ਮੱਝ ਦੀ ਜਾਣਕਾਰੀ ਬਾਈ ਤੋਂ ਦਵਾਉਂਦੇ ਆਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਆਪਣਾ ਕੀ ਨਾਮ ਹੈਗਾ?
ਬਾਈ ਜੀ, ਮੇਰਾ ਨਾਮ ਕੁਲਦੀਪ ਹੈ ਜੀ।
ਕੁਲਦੀਪ ਆ। ਬਾਈ ਆਪਣਾ ਘਰ ਕਿੱਥੇ ਕੁ ਰਹਿ ਜਾਂਦਾ ਹੈਗਾ?
ਬਾਈ ਆਪਣਾ ਘਰ ਗੁਰਮੀਤ ਆੜ੍ਹਤੀ ਦੀ ਦੁਕਾਨ ਕੋਲ ਰਹਿ ਜਾਂਦਾ ਜੀ।
ਗੁਰਮੀਤ ਆੜ੍ਹਤੀ ਦੀ ਦੁਕਾਨ ਕੋਲੇ। ਤੇ ਪਿੰਡ ਕਿਹੜਾ ਬਾਈ ਆਪਣਾ?
ਪਿੰਡ ਬਾਈ ਬੁੱਗਰ ਆ ਵੀਰੇ।
ਪਿੰਡ ਬੁੱਗਰਾ, ਠੀਕ ਆ ਬਾਈ। ਕਿੰਨਵੇਂ ਸੂਏ ਮੱਝ ਵਿਕਾਊ ਬਾਈ ਆਪਣੇ ਕੋਲੇ?
ਤੀਜੇ ਸੂਏ ਵੀਰੇ।
ਤੀਜੇ ਸੂਏ ਵਿਕਾਊ ਹੈਗੀ। ਅਡਰ ਲੇਵਾ ਕਰਮ ਵਾਲੀ ਚੰਗਾ ਤਿਆਰ ਕਰੀ ਖੜੀ ਹੈਗੀ। ਕਿੰਨੇ ਚਿਰ ਦੀ ਕੱਚੀ ਆ ਬਾਈ ਇਹ?
ਇਹ ਹਫਤੇ ਦੀ ਕੱਚੀ ਹੈ ਵੀਰੇ।
ਹਫਤੇ ਦੀ ਕੱਚੀ ਹੈਗੀ।
ਹਾਂਜੀ।
ਪਿਛਲੇ ਸੂਏ ਕਿੰਨਾ ਦੁੱਧ ਸੀਗਾ?
ਪਿਛਲੇ ਸੂਏ ਵੀਰੇ ਆਪਾਂ 14 ਲੀਟਰ ਕੱਢਿਆ ਤਾ।
14 ਲੀਟਰ ਕੱਢਿਆ ਹੈਗਾ।
ਹਾਂਜੀ।
ਠੀਕ ਆ, ਬਾਕੀ ਤੁਸੀਂ ਦੇਖ ਸਕਦੇ ਹੋਗੇ ਬਾਈ ਦੀ ਨਾਰਮਲ ਸੇਵਾ ਗੀ, ਠੀਕ ਆ। ਕੋਈ ਬਾਈ ਦਾ ਗਰੀਬ ਘਰੋਂ ਬਾਈ ਹੈਗਾ, ਬਾਈ ਦੀ ਕਿਸੇ ਮਜਬੂਰੀ ਕਾਰਨ ਬਾਈ ਨੂੰ ਇਹ ਮੱਝ ਸੇਲ ਕਰਨੀ ਪੈ ਰਹੀ ਹੈਗੀ, ਠੀਕ ਆ। 14 ਲੀਟਰ ਪਿਛਲੇ ਸੂਏ ਬਾਈ ਕਹਿੰਦਾ ਦੁੱਧ ਦਿੱਤਾ ਹੈਗਾ। ਤੇ ਬਾਈ ਇਹ ਸਰਕਾਰੀ ਸੀਮਨ ਦੀ ਹੈਗੀ? ਸਰਕਾਰੀ ਟੀਕਾ ਲੱਗਿਆ ਵਾ?
ਨਹੀਂ, ਚੰਗੇ ਸੀਮਨ ਦੀ ਹੈ ਬਈ, ਪ੍ਰਾਈਵੇਟ ਲਵਾਇਆ ਵਾ।
ਪ੍ਰਾਈਵੇਟ ਸੀਮਨ ਲਵਾਇਆ ਵਾ, ਠੀਕ ਆ। ਬਾਈ ਦਾ ਪ੍ਰਾਈਵੇਟ ਸੀਮਨ ਲਵਾਇਆ, ਬਾਈ ਨੂੰ ਪਰ ਪੱਕੀ ਨੌਲੇਜ ਹੈ ਨਹੀਂਗੀ, ਠੀਕ ਆ। ਬਾਕੀ ਅਡਰ ਲੇਵਾ ਕਰਮਾਂ ਤੁਸੀਂ ਚੈੱਕ ਕਰ ਸਕਦੇ ਹੋਗੇ। ਬਾਈ ਪਿਛਲੇ ਸੂਏ ਕਿੰਨਾ ਦੁੱਧ ਸੀ ਇਹਨੇ?
14 ਲੀਟਰ ਕੱਢਿਆ ਸੀ ਵੀਰੇ ਆਪਾਂ।
14 ਲੀਟਰ ਦੁੱਧ ਕੱਢਿਆ ਸੀ ਪਿਛਲੇ ਸੂਏ। ਬਾਕੀ ਅਡਰ ਲੇਵਾ ਤੁਸੀਂ ਬਾਕੀ ਕਰਮਾਂ ਦੇਖ ਸਕਦੇ, ਬਾਈ ਦੀ ਸੇਵਾ ਹੈ ਨਹੀਂ ਇੰਨੀ, ਹਫਤੇ ਦੀ ਕੱਚੀ ਹੈਗੀ। ਜੇ ਕੋਈ ਪਾਲਣ ਵਾਲਾ ਵੀਰ ਲੈ ਗਿਆ ਤਾਂ ਅਡਰ ਲੇਵਾ ਕਰਮ ਵਾਲੀ ਚੰਗਾ ਤਿਆਰ ਕਰੂਗੀ, ਠੀਕ ਆ। ਪਿੱਠ ਪੁੜੇ ਤੇ ਕੱਦ ਕਾਠ ਦੀ ਮੱਝ ਨਾਰਮਲ ਆ ਗਈ, ਕਿਉਂਕਿ ਪਿੱਠ ਪੁੜਾ ਮਾਇਆ ਬਹੁਤ ਚੰਗਾ ਹੈਗਾ। ਤੇ ਤੋਰ ਕਿਸੇ ਮਾੜੀ ਬਈ, ਦਰਮਿਆਨੇ ਕੱਦ ਕਾਠ ਦੇ, ਸਿੰਗ ਥੋੜੇ ਕਰਮ ਵਾਲੀ ਦੇ ਖੁੱਲਿਆ, ਪਰ ਉਹ ਸਿੰਗ ਗੋਲ ਕੁੰਡੇ ਮੋੜਨ ਲੱਗ ਗਈ ਇੱਕ। ਤੋਰ ਕੇ ਥਾਂ।
ਐ ਪੁੱਤ।
ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈਣ ਲਈ ਬਾਈ ਦਾ ਮੋਬਾਈਲ ਨੰਬਰ ਵੀ ਪਾ ਦਾਂਗੇ ਤੇ ਸਕਰੀਨ ਤੇ ਵੀ ਚਲਾ ਦਾਂਗੇ। ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਬਾਈ ਨਾਲ ਸੰਪਰਕ ਕਰ ਲਿਓ, ਠੀਕ ਆ। ਬਾਕੀ ਅਡਰ ਲੇਵਾ ਕਰਮ ਵਾਲੀ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਚੰਗੇ ਅਡਰ ਲੇਵੇ ਵਾਲੀ ਮੱਝ ਹੈਗੀ, ਠੀਕ ਆ। ਖੁੱਲੇ ਡੁੱਲੇ ਸਰੀਰ ਤੇ ਚੰਗੇ ਅਡਰ ਲੇਵੇ ਵਾਲੀ ਮੱਝ ਹੈਗੀ। ਬਾਈ ਦਾ ਘਰੇਲੂ ਕੰਮ ਆ, ਕੋਈ ਵਪਾਰ ਦਾ ਕੰਮ ਨਹੀਂਗਾ, ਨਾਰਮਲ ਸੇਵਾ ਬਾਈ ਦੀ। ਅਡਰ ਲੇਵਾ ਕਰਨ ਦੇ ਹਫਤੇ ਦੀ ਕੱਚੀ ਆ, ਇਹ ਅਡਰ ਲੇਵਾ ਕਰਮ ਵਾਲੀ ਹੋਰ ਤਿਆਰ ਕਰੂਗੀ, ਠੀਕ ਆ। ਬਾਈ ਦਾ ਨਾਰਮਲ ਕੰਮ ਆ, ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂਗਾ। ਬਾਈ ਮੋਬਾਈਲ ਨੰਬਰ ਬੋਲ ਦਿੰਦੇ ਆਪਣਾ।
79733।
79733।
6851।
6851।
6851 ਵੀਰੇ।
68651।
ਹਾਂਜੀ, ਹਾਂਜੀ।
79733।
6851।
6851। ਜਿਹੜੇ ਕਿਸੇ ਵੀਰ ਨੂੰ ਲੋੜ ਹੀ, ਮੋਬਾਈਲ ਨੰਬਰ ਆਪਾਂ ਸਕਰੀਨ ਤੇ ਵੀ ਚਲਾਵਾਂਗੇ, ਬਾਕੀ ਬਾਈ ਨਾਲ ਸੰਪਰਕ ਕਰ ਲਿਓ। ਮੱਝ ਦਾ ਇੱਕ ਤੁਹਾਨੂੰ ਫਿਰ ਤੇ ਮੱਝ ਤੇ ਨਿਗਾਹ ਮਰਾ ਦਿੰਦੇ ਆਗੇ। ਅਡਰ ਲੇਵਾ ਕਰਮ ਵਾਲੀ ਚੰਗਾ ਤਿਆਰ ਕਰੂਗੀ, ਹਫਤੇ ਦੀ ਕੱਚੀ ਹੈਗੀ। ਬਾਈ ਦੀ ਨਾਰਮਲ ਸੇਵਾ ਵੀ ਕੋਈ ਹੈ ਨਹੀਂ, ਸੇਵਾ ਵਾਲੀ ਹੈ ਨਹੀਂ ਬਾਈ ਦੀ। ਜੇ ਕੋਈ ਕਰਮ ਵਾਲਾ ਵੀਰ, ਪਾਲਣ ਵਾਲਾ ਵੀਰ, ਸਾਂਭ ਵਾਲਾ ਵੀਰ ਲੈ ਗਿਆ ਤਾਂ ਮੱਝ 15 ਲੀਟਰ ਬਾਈ ਕਹਿੰਦਾ ਪੀਕ ਲੈਵਲ ਦੇ ਦੁੱਧ ਦੀ ਚੱਲੂਗੀ ਆਰਾਮਦਾਰੀ ਨਾਲ। ਹਫਤੇ ਦੀ ਕੱਚੀ, ਹਫਤੇ 'ਚ ਮੱਝ ਨੇ ਅਡਰ ਲੇਵਾ ਹੋਰ ਤਿਆਰ ਕਰਨਾਗਾ। ਤਾਂ ਧੰਨਵਾਦ ਸਾਰੇ ਵੀਰਾਂ ਦਾ, ਚੈਨਲ ਨਾਲ ਜੁੜੇ ਰਹੋ, ਪਿਆਰ ਸਤਿਕਾਰ ਦਿੰਦੇ ਰਹੋ।